ਹਰਿਆ ਜੀਓ ਸਤ ਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਏ ਜੀਓ ਗੁਣ ਗਾਏ ਵਿੱਚ ਸਹਿ ਸਦਾ ਅਣ ਦੇਣਾ ਜਿਹਾ ਆ ਸੱਚੇ ਭਾਵੈ ਅਹੰਕਾਰੋਂ ਮੈਂ ਤਜੈ ਮਾਇਆ ਸਜ ਨਾ ਨਾਮ ਤੇ ਆਇਐ ਜੀਉ ਅੰਦਰ ਸਚਾ ਨਹਿ ਪੂਰੇ ਸਤਿਗੁਰਾ ਜੀਉ ਹਉ ਤੇ ਸੇਵੀ ਜਣਾਤ ਮੈਂ ਕਦੇ ਨਾ ਇਸਰ ਜੀਉ ਕਦੇ ਨਾ ਸ ਸ਼੍ਰਵਣੀ ਸੁਣੀ ਤੈ ਮਨ ਤ੍ਰਿਪਤ ਗੁਰਮੁਖ ਉਮਰਤਿ ਨੀਵਾ ਨਦਰ ਘਰੇ ਦਾ ਸਤਗੁਰ ਮਿਲੇ ਅਰਦਿਨ ਵਿਵੇਕ ਬੁੱਧ ਵਿਚਰੈ ਅੰਦਰ ਸਾਚਾ ਨੇਹ ਪੂਰੇ ਸਤਗੁਰੈ ਸਤਸੰਗਤ ਹਰ ਰਸ ਆਵੇ ਜੀਉ ਅੰਦਰ ਰਹੇ ਲਿਵ ਲਾਈ ਤਾ ਸਹਿਜ ਸਮਾਵੇ ਜੀਉ ਸਹਿਜ ਸਮਾਵੇ ਤਾਂ ਹਰ ਮਨ ਭਾਵੇ ਸਦਾ ਇਹ ਦੀਪ ਮਰਕੀ ਹਲ ਤਪ ਤ ਸੁਪਾ ਜਗਿਆ ਉਹ ਗੁਰੂ ਮਾਟੀ ਬੰਤਾ ਜੋ ਪ੍ਰਭ ਕਰੇ ਸੁਭਾਵਈ ਸਤ ਸੰਗਤ ਮਿਲੈ ਵਡ ਭਾਗ ਤਾਂ ਅਰਸ ਆਵੇ ਜੀਉ ਦੁਜੇ ਭਾਰੇ ਦੁਖ ਹੋਏ ਮਨ ਮੋਹ ਜਾਵੈ

ਮਹਾਂ ਭਜਾਵਨ ਜੋ ਹਿਆ ਜੀਓ ਕਰ ਕਿਰਪਾ ਲਿਓ ਬਲਾਈ ਮਹਲ ਹਰ ਆਇਆ ਜੀਓ ਸਦਾ ਰਹਿ ਕਰ ਜੋੜ ਬ੍ਰਹਮਣ ਭਾਵਿਆ ਜੀਓ ਪ੍ਰਭ ਰਣ ਭਾਵੈ ਤਾਂ ਸਭੁ ਕਮ ਸਮਾ ਨਾ ਸੁਖ ਪਾਇਆ ਅਰਧ ਜਪਤਾ ਹੈ ਦਿਨ ਰਾਤੀ ਸਜਣਾ ਧਿਆਇਆ ਨਾਮੋ ਨਾਮ ਮਿਲੀ ਵੜਿਆਈ ਨਾਰਕ ਨਾਮ ਵਣ ਭਾ ਕਰ ਕਿਰਪਾ ਲੇ ਹੋ ਮਿਲਾਈ ਮਨ ਹਰ ਪਾਵੇ ਜੀਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ